ਜੀ ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਬਲੌਗ 'ਚ। ਠੰਡ ਹੋਈ ਵੀ ਆ ਬਹੁਤ, ਧੁੰਦ ਵੀ ਪਈ ਵੀ ਅੱਜ ਰੱਜ ਕੇ, ਤੇ ਆਪਾਂ ਚੱਲੇ ਗੱਡੀ ਲੈ ਕੇ ਅੱਜ ਫੇਰ। ਪਹਿਲਾਂ ਤਾਂ ਆਪਾਂ ਨੂੰ ਗੱਡੀ ਲੱਭਣੀ ਪੈਣੀ ਆਪਣੀ, ਕਿੱਥੇ ਲਾਈ ਕਿੱਥੇ ਨਹੀਂ ਲਾਈ, ਕਿਉਂਕਿ ਨਾਨਕੇ ਦੇ ਆਪਾਂ ਕੱਲ੍ਹ ਆਏ ਸੀਗੇ ਤੇ ਆਪਾਂ ਗੱਡੀ ਕਿਸੇ ਕੋਲ ਤੇ ਭਰਵਾਈ ਸੀ, ਤਾਂ ਕਰਕੇ ਉਹ ਦੇਖਣਾ ਪੈਣਾ ਵੀ ਉਹ ਬੰਦੇ ਨੇ ਗੱਡੀ ਕਿੱਥੇ ਲਾਈ ਵੀ। ਆਓ ਪਹਿਲਾਂ ਆਪਾਂ ਆਪਣੀ ਗੱਡੀ ਲੱਭ ਲਈਏ। ਗੱਡੀ ਤਾਂ ਗਈ ਆਪਾਂ ਨੂੰ ਆਪਣੀ ਮਿਲ, ਆ ਖੜੀ ਹੈ ਜੀ। ਕਰੀਏ ਸਟਾਰਟ, ਮਾਰੀਏ ਕਪੜਾ ਤੇ ਚੱਲੀਏ। ਤਰਪਾਲ ਦੇਖ ਲਈਏ। ਓਹੋ, ਔਰ ਦੀ ਪਾਈ ਵੀ। ਲਓ ਜੀ, ਖੋਲ ਤੇ ਕਪਾਟ ਆਪਾਂ ਗੱਡੀ ਦੇ ਆਪਣੀ ਦੇ, ਤੇ ਕਰੀਏ ਸਟਾਰਟ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰਿਓ, ਵਾਹਿਗੁਰੂ ਸੱਚੇ ਵਾਹਿਗੁਰੂ। ਕਰੀਏ ਗੱਡੀ ਸਟਾਰਟ ਜੀ। ਅਕਾਲ ਪੁਰਖ ਸੱਚੇ ਪਾਤਸ਼ਾਹ। ਜੈ ਹੋ, ਜੈ ਹੋ, ਜੈ ਹੋ। ਅੱਜ ਖਾਸੀਓ ਬੜੀ ਧੂਣੀ ਬਾਲੀ ਵੀ ਆ। ਹੈਂ ਅੰਕਲ? ਓ ਅੰਕਲ, ਅੱਜ ਖਾਸੀਓ ਬੜੀ ਧੂਣੀ ਬਾਲ ਲਈ। ਅੱਗੇ ਤਾਂ ਛੋਟੀ ਜਿਹੀ ਬਾਲਦੇ ਤੁਸੀਂ, ਅੱਜ ਜ਼ਿਆਦਾ
यही काम है, आते हैं सवेरे नहा धोआ हैन तैन। एक फोन किया था 5:30 बजे, देखो आगे खड़ा ही है।
ਕੌਣ? ਤੇ ਹੋਈ ਹੈ ਜੀ ਠੰਡ ਪੂਰੀ, ਤੇ ਆਪਾਂ ਸੇਕ ਰਹੇ ਹਾਂ ਅੱਗ। ਓਏ ਲਾਟਾਂ ਵਾਸਤੇ ਪੂਰੀ ਅੱਗ ਬੜੇ। ਬਾਈ ਇਹਨਾਂ ਨੇ ਪਾ ਤੇ ਕੱਖ ਕੁੱਖ ਜੇ, ਪਰਾਲੀ ਪਾਤੀ, ਸੌਰੀ, ਬਾਈ ਇਹਨਾਂ ਨੇ ਪਰਾਲੀ ਪਾਤੀ ਤੇ ਆਪਾਂ ਹੁਣ ਸੇਕਣ ਲੱਗੇ ਵੇ ਅੱਗ। ਠੰਡ ਬਹੁਤ ਤੀ ਅੱਜ ਯਾਰ, ਹੱਦੋਂ ਵੱਧ ਠੰਡ ਤੀ। ਗੱਡੀ ਵੀ ਬਹੁਤ ਔਖੀ ਹੌਲੀ ਹੌਲੀ 40-45 ਦੀ ਸਪੀਡ ਤੱਕ ਉਰੇ ਲੈ ਕੇ ਆਂਦੀ, ਬਹੁਤ ਔਖੀ। ਇਹ ਵੀ ਸੀਮੈਂਟ ਦੀ ਦੁਕਾਨ ਆ ਅੰਕਲ, ਜੇਕੇ ਸੁਪਰ ਵਾਲਿਆਂ ਦੀ ਹੈ ਕਿਸੇ ਦੀ? ਲੋ ਜੀ। ਰਤਨ ਦੇ ਜਾਣਾ ਪਹਿਲਾਂ ਹੁਣ।
चप्पल खोल बेटा को।
ਰਤਨ ਦੇ ਜਾਣਾ ਆਪਾਂ ਨੇ ਹੁਣ।
वो तो मेरे वाला है।
ਨਹੀਂ, ਰਤਨ ਦੇ ਜਾਣਾ ਹੁਣ ਆਪਾਂ ਨੇ ਪਹਿਲਾਂ।
चल।
ਕਿੰਨੀ ਬੋਰੀਆਂ ਉਤਾਰਨੀਆਂ ਉਹਦੇ ਕੋਲ, ਰਤਨ ਕੋਲ?
ਚਲੋ।
ਆ ਬੰਦਾ ਨਵਾਂ ਲਿਆਂਦਾ ਅੱਜ, ਇਹ ਪਹਿਲੀ ਵਾਰੀ ਟੱਕਰਿਆ ਮੈਨੂੰ, ਅੱਗੇ ਤਾਂ ਹੋਰ ਟੱਕਰਦਾ। ਬੈਠਾ ਬੈਠਾ ਹੁਣ ਸਾਡੇ ਵਲੌਗ ਦੇਖਣਾ, ਕਹਿੰਦਾ ਮੇਰੀ ਵੀਡੀਓ ਪਾਈ ਤੂੰ, ਕਹਿੰਦਾ ਮੁਝੇ तो दिखਾ। ਮੈਂ ਹੁਣ ਖੋਲ ਕੇ ਦਿੱਤੀ ਵੀਡੀਓ, ਇਹ ਲੋ ਦੇਖੋ। ਆ ਗਿਆ, ਆ ਗਿਆ ਸਿਕਿਉਰਿਟੀ ਗਾਰਡ।
ਆ ਗਿਆ ਸਿਕਿਉਰਿਟੀ ਗਾਰਡ।
आ गया। कोई नहीं, 10-15 मिनट लग जाएगा, आप शुरू करेंगे जी। नहीं, गाड़ी आया था, दुकान बंद था ना।
ਜਾਂ ਅੰਕਲ ਉੱਪਰ ਨੂੰ ਹੁਣ ਉੱਪਰੇ ਫਸਾ ਦਿਓ। ਇਹ ਬਦਲेंगे ਕਪੜਾ, ਇਹ ਵੀ ਪਟ ਗਿਆ ਹੈ। ਓਕੇ,
बंद बंद जल्दी।
ਨਿਕਲੇ ਨਾ ਅੰਕਲ। ਤਾਰ ਦਿਓ ਗੱਡੀ ਬਾਈ ਰਹੀ, ਆਪਾਂ ਸੇਕਣ ਲੱਗੇ ਵੀ ਉਰੇ ਧੁੱਪਾਂ ਬਜਰੀ ਚ ਪੈ ਕੇ ਆਰਾਮ ਨਾਲ। ਅੱਜ ਤਾਂ ਠੰਡ ਵੀ ਬਹੁਤ ਜ਼ਿਆਦਾ ਤੀ, ਇੱਧਰ ਰੋਡ ਦੇ ਨਾਲ ਆਉਂਦੇ ਆਉਂਦੇ ਧੁੰਦ ਵੀ ਬਹੁਤ ਪਈ ਵੀ ਤੀ, ਹੱਦ ਤੇ ਵੱਧ ਧੁੰਦ ਹੋਈ ਵੀ ਯਾਰ। ਠੰਡ ਵੀ ਅੱਜ ਤਾਂ ਬਹੁਤ ਆ ਐਨ। ਬਾਕੀ ਦੀ ਗੱਡੀ ਉੱਧਰ ਰਹੀ ਆ, ਆਪਾਂ ਬੈਠੇ ਆ ਧੁੱਪਾਂ ਸੇਕ ਰਹੇ ਆ, ਆਨੰਦ ਮਾਣ ਰਹੇ ਆ ਧੁੱਪਾਂ ਦਾ। ਇਕੱਲੇ ਹੋਲੈਂਡ ਹੋਲੈਂਡ ਉਹ ਕਰਦਾ ਨਹੀਂ ਜੱਗਾ ਬੌਸ ਤਾਂ, ਇੱਕ ਉਹ ਦੂਜਾ ਵੀ ਤਾਂ ਹੈਗਾ ਜੀ,
ਹਾਂ ਹਾਂ, ਇੱਕ ਜੌਂਡੀਅਰ ਕਰਦਾ।
ਇੱਕ ਉਹ ਦੂਜਾ ਵੀ ਤਾਂ ਹੈਗਾ, ਉਹ ਸਵਰਾਜ ਕਰਦਾ ਏ।
ਹਾਂ, ਜੱਗੇ ਬੌਸ ਦੀ ਬਹੁਤ ਵੱਡੀ ਗਲਤੀ ਆ, ਉਹ ਲੋਕਾਂ ਨੂੰ ਮਗਰ ਲਾ ਕੇ ਨਾ, ਪਰ ਉਹਦਾ ਨੁਕਸਾਨ ਬਹੁਤ ਆ ਲੋਕਾਂ ਦਾ।
ਹਾਂਜੀ, ਪਰ ਸਾਲੀ ਦੁਨੀਆ ਕਰਾਈ ਵੀ ਬਹੁਤ ਜਾਂਦੀ, ਨਵਾਂ ਹੀ ਕਢਾਕਾ ਉਹਦੇ ਕੋਲ ਖੜਾ ਕਰ ਦਿੰਦੀ ਜੀ।
ਤੇ ਐਤਕੀ ਵੀਡੀਓ ਪਾਈ ਇੱਕ ਬੰਦੇ ਨੇ, ਉਹ ਕਹਿੰਦਾ ਵੀ ਬੰਦੇ ਲਿਆਇਆ ਟਰੈਕਟਰ ਤਿਆਰ ਕਰਾ ਕੇ, ਮੁੰਡੇ ਕਹਿੰਦਾ ਵੀ ਜ਼ੋਰ ਮਾਰਦਾ ਟਰੈਕਟਰ ਤਿਆਰ ਕਰਾ ਕੇ ਲਿਆਏ ਆ।
ਹਾਂਜੀ ਹਾਂਜੀ
ਕਹਿੰਦਾ ਉਹਨੇ ਕਿੱਲਾ ਇੱਕ ਬੀਜਿਆ, ਕਹਿੰਦਾ ਸਾਲਾ ਇੰਜਣ ਖੁੱਲ ਗਿਆ।
ਹਾਂਜੀ, ਅੱਛਾ ਜੀ,
ਇੰਜਣ ਕਿਉਂ ਖੁੱਲਿਆ? ਕਹਿੰਦਾ ਸਾਲੇ ਉਹਦਾ ਟਰਬੋ ਲਵਾ ਲਿਆ ਏ। ਕਹਿੰਦਾ ਇੰਜਣ ਦਾ ਪਾਵਰ ਤਾਂ ਦੇਖਦੇ ਨਹੀਂ, ਇੰਜਣ ਦੇ ਅੰਦਰੋਂ ਹੱਡ ਵੀ ਹੋਣੇ ਚਾਹੀਦੇ ਨੇ ਮੁੜ ਕੇ।
ਸਹੀ ਗੱਲ ਹੈ ਜੀ।
ਠੀਕ ਆ ਕਿ ਨਹੀਂ? ਜੇ ਹੁਣ ਆਪਾਂ ਭਾਣ ਜਾ ਆਪਾਂ ਕੋਲ ਜ਼ੋਰ ਲਵਾਵਾਂਗੇ ਕਿਸੇ ਸੰਦ ਤਾਂ ਅੰਦਰ ਵੀ ਜਾਨ ਚਾਹੀਦੀ ਉਹਦੇ। 2 ਘੰਟੇ ਲਾਇਆ ਘੰਟਾ ਪਤਾ ਨਹੀਂ ਸਾਲਾ ਨੇ ਭੱਜ ਗਏ ਮੁੜ ਕੇ।
ਆਹੋ, ਬਲੀ ਵਾਲੇ ਕੋਲ ਪੱਟਣ ਵਾਲੀ ਨੀ ਕਿਸੇ ਪੱਟਣੀ ਸੀ।
ਤਾਂ ਹੀ ਕਈ ਰਾਸਤੇ 'ਚ ਕਿਧਰੇ ਪੱਟੀ ਵੀ ਹੈ ਜੀ, ਕਿਧਰੇ ਨਹੀਂ ਪੱਟੀ ਵੀ ਹੈਗੀ।
ਹਾਂ, ਸਾਲਿਆਂ ਨੇ ਗੰਦ ਪਾਤਾ ਭੈਣ ਚੋ। ਪਹਿਲਾਂ ਰੋਡ ਬੰਦ ਕਰਤਾ, ਇੱਥੋਂ ਲੋਕ ਮੁੜ ਮੁੜ ਜਾਂਦੇ ਸੀ, ਫੇਰ ਭੈਣ ਫੇਰ ਚਾਲੂ ਕਰਤਾ ਵੀ ਸਾਲਾ ਜਾਂਦਾ ਕਰ ਲਓ ਇੱਕ ਪਾਸਾ।
ਸਹੀ ਹੈ ਜੀ, ਇੱਕ ਪਾਸੜ ਨਹੀਂ ਕਰਦੇ ਨਾ ਜੀ ਇਹ।
ਯਾਰ ਹੁਣ ਆਹ ਸੜਕ ਨੂੰ ਇਹਨੂੰ ਕੁਛ ਨਹੀਂ ਹੋਇਆ, ਇਹਨੂੰ ਇੱਕ ਕਰਕੇ ਇਹਨੂੰ ਲੁੱਕ ਪਾ ਇਹਨੂੰ ਇੱਥੇ ਹੱਥ।
ਉਹੀ ਤਾਂ ਪੰਗਾ ਭੈਣ ਚੋਦ ਇਹਨਾਂ ਦਾ, 6 ਮਹੀਨੇ ਇਹੀ ਕੁਝ ਕਰੀ ਜਾਣਾ ਸਾਲਾ ਨੂੰ। ਯਾਰ ਟੋਏ ਟਾਏ ਨੇ ਬਸ ਜਿਹੜੇ ਨੇ।
ਨਹੀਂ, ਜਿੱਥੇ ਤੇ ਕਈ ਥਾਵਾਂ ਤੇ ਪੱਟੀ ਵੀ ਰੋਡ ਤਾਂ ਸਹੀ ਤੀ ਜੀ ਉੱਥੇ।
ਉਹ ਰੋਡ ਵਧੀਆ ਸੀ, ਬੰਦ ਉਹ ਆਪ ਮਰਜ਼ੀ ਨਾਲ ਪੱਟ ਆ ਕੇ ਬੋਲੇ ਫਿਰ ਉਹ ਵੀ ਲੋਡ
ਹਾਂ,
ਹਾਂਜੀ,
ਕਰਕੇ ਗਏ ਆ, ਉਹ ਸਾਲੇ ਆਪ ਹੀ ਮਰਜ਼ੀ ਨਾਲ ਪੱਟਣ ਲੱਗ ਗਏ।
ਉਹ ਖਰਚਾ ਵੀ ਪਾਉਣਾ ਅਸੀਂ,
ਸਹੀ ਗੱਲ ਆ,
ਹਾਂ, ਉਹ ਤਾਂ ਹੈ।
ਸਮਝ ਗਿਆ, ਪੈਸੇ ਵੀ ਬਣਾਉਣੇ ਆ।
ਪੈਸੇ ਵੀ ਬਣਾਣੇ ਆ ਥੋੜੇ ਜਿਹੇ। ਉਹ ਤਾਂ ਹੀ ਮੰਨਦੇ ਇਹਨਾਂ ਨੂੰ, ਸਰਕਾਰਾਂ ਨੂੰ ਕਿੱਥੇ ਮੰਨਦੇ, ਨਹੀਂ ਤੇ ਇਹਨਾਂ ਨੂੰ ਠੇਕੇਦਾਰਾਂ ਨੂੰ ਸਾਲਿਆਂ ਨੂੰ।
ਹਾਂ, ਹੁਣ ਉੱਥੇ ਰੋਜ਼ ਦਾ ਬਿੱਲ ਬਣਨਾ ਵੀ ਹੁਣ ਮਸ਼ੀਨ ਚੱਲਦੀ ਆ ਜੀ, ਅੱਜ ਮਸ਼ੀਨ ਖੜੀ ਆ ਉੱਥੇ ਕਿਹੜਾ।
ਅੱਜ ਤਾਂ ਹੈ ਹੀ ਨਹੀਂ, ਅੱਜ ਤਾਂ ਹੈ ਹੀ ਨਹੀਂ।
ਹੈਂ, ਹਾਂ, ਬਸ ਉਹਨਾਂ ਦੇ ਬਿੱਲ ਪੈਂਦੇ ਨੇ।
ਮੈਂ ਤਾਂ ਹੀ ਮੈਂ ਦੋ ਬਥੇਰੀ ਵਾਰੀ ਆਲੇ ਯਾਰ ਰਸਤੇ ਨੂੰ, ਪਰ ਸਾਲਾ ਉੱਥੇ ਤੇ ਸਹੀ ਤਾਂ ਕਈ ਥਾਵਾਂ ਤੇ ਤਾਂ ਉਈਓ ਪੱਟਤੀ ਸਾਲਿਆਂ ਨੇ।
ਉਹ ਪੱਟਦੀ ਆ। ਆਹ ਟੇਢੇ ਵਾਲੇ ਨੂੰ ਕਿੰਨੇ ਦਿਨ ਹੋ ਗਏ ਭੈਣ ਚੋਦ, ਕਦੇ ਹਟ ਜਾਂਦੇ ਆ, ਕਦੇ ਲਾ ਦਿੰਦੇ ਆ ਪੱਥਰ ਦੇ।
ਓਏ ਇਹਨਾਂ ਨੇ ਲਾਉਣੀ ਨਹੀਂ ਸਿਰੇ, ਇਹ ਕਣਕ ਵਢਾਈ ਚ ਵੀ ਨੀ ਲੱਗਣੀ ਇਹਨਾਂ ਨੂੰ।
ਨਹੀਂ ਲੱਗਦੇ।
ਔਖਾ ਜੀ ਐਬ ਸਾਰਾ ਆਹ ਟਰਾਲੀ 'ਚ ਭਰ ਕੇ ਮਿੰਟ ਮੈਂ ਲੈ ਜਾਣਾ।
ਹਾਂ, ਖਤਮ ਹੋ ਜਾਂਦਾ
ਸਹੀ ਨਹੀਂ ਅੰਕਲ?
ਆਪੇ ਸਾਲਾ ਫਰੀ ਭੱਜਿਆ।
ਹੋਰ ਕਿਆ, ਤੇਰਾ ਸਮਾਨ ਸਾਰਾ ਚੱਕ ਲੈਣਾ ਤੇਰੀ, ਫਿਰ ਮੁੱਕਰੂਗਾ ਨਹੀਂ ਨਾ ਤੂੰ। ਹੁਣ ਤੂੰ ਕਹਿ ਦੇ ਇੱਕ ਵਾਰੀ ਕਿ ਮੇਰਾ ਸਮਾਨ ਚੱਕ ਲੈ ਸਾਰਾ।
ਹਾਂ,
ਹਾਂ, ਸਮਾਨ ਲੈ ਜਾਓ ਚੱਕ ਕੇ ਆਪਦਾ।
ਹੋਰ ਕਿਆ,
ਇਹ ਸਮਾਨ ਜੀ ਕਰ ਦਿੰਦੇ ਗਾ ਇਹਦਾ।
ਗੈਬ ਮੈਂ ਟਰਾਲਾ ਅੰਕਲ ਨੇ ਲਿਆਣੀ ਹੁਣ ਟਰਾਲੀ ਲਾਣੀ, ਅਸੀਂ ਲੋਡ ਅਸੀਂ ਆਪੇ ਕਰ ਦੇਣਾ, ਤੈਨੂੰ ਨਹੀਂ ਖੱਜਲ ਆਉਣ ਦਿੰਦੇ।
ਨਹੀਂ ਨਹੀਂ, ਇਹਦੇ 'ਚ ਪਾ ਦਿੰਨੇ ਆ ਆਹ ਸੀਮੈਂਟ ਵਾਲੇ ਚੋਂ।
ਕਰੀਮਾਂ ਕਰੂਮਾਂ ਸਭ ਨਾਲ ਹੀ ਜਾਣੀਆਂ ਨੇ।
ਆਹ
ਉਹ ਕਰੀਮ ਕਰੀਮ ਤਾਂ ਹੈ ਨਹੀਂਗਾ, ਖਾਲੀ ਉਸੇ ਸੀ ਰੱਖੀ ਹੋਈ ਆ।
ਲੈ ਖਾਲੀ ਨਹੀਂ ਹੈਗੀਆਂ ਉਹ, ਬਥੇਰਾ ਸਮਾਨ ਆ ਅੰਦਰ, ਤੈਨੂੰ ਲੱਗਦਾ ਖਾਲੀ ਨਹੀਂ।
ਖਾਲੀ ਅਸੀਂ
ਥੋੜੇ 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 ਥੋੜੇ, ਢੇਰ ਨਹੀਂ, ਥੋੜੇ ਥੋੜੇ।
ਤੂੰ ਸੀਮੈਂਟ ਦੇਖ ਹੁਣ ਬਸ ਕੱਲਾ ਸੀਮੈਂਟ।
हमने तो तोरे जब अब इलाहा गाड़ी लेके तो हमें पिए
ਇਹ ਦੇਖ, ਇਹ ਹੈ ਵੀ ਸੀਮੈਂਟ ਜੋਗਾ ਹੀ ਆ ਇਹ।
लगा ही नहीं। आज ठीक है जी,
ਉਹ ਥੋੜਾ ਲੈਣ ਚਲੇ ਜਾਇਆ ਕਰ ਤੂੰ, ਸਾਜਰੇ ਕੀ ਕਰਨਾ ਉੱਥੇ ਜਾ ਕੇ?
ਲਓ ਜੀ ਬਾਬਾ ਸਾਲੇ ਨੂੰ ਸਾਫ਼ ਕਰਦਾ ਭੈਣ ਜੋ ਕਹੀ ਲੈ ਕਰਕੇ ਸਾਲਾ ਮਿਲਿਆ ਨਹੀਂ ਭੈਣ ਚੋਦਾ ਕਿਤੇ।
ਉਹ ਕੋਈ ਕਿਸੇ ਦੇ ਹੱਥ ਲੱਗ ਗਈ ਉਹ
ਕੋਈ ਚੱਕ ਲਿਆ ਹੁਣ।
ਉਹ ਨਹੀਂ, ਕਣਕ ਚੌਲ ਸੀਗਾ ਕਿ ਪਤਾ ਨਹੀਂ ਕਣਕ ਸੀਗਾ, ਲਸਣ ਵੇਲੇ ਕਿਹੜੇ ਹੁੰਦੇ ਆ, ਕਣਕ ਹੀ ਸੀਗਾ ਉਹ ਸਾਲਾ, ਕਣਕ 'ਚ ਲੱਗਦਾ ਮੈਨੂੰ।
ਸਾਲੀ ਚੀਜ਼ ਬਹੁਤ ਵਧੀਆ ਸੀ ਉਹ।
ਉਹ ਪਪਲੜ ਵਾਲੇ 'ਚ ਡਿੱਗ ਗਏ ਬਾਬੇ ਵਾਲੇ ਜਗ੍ਹਾ ਵੱਲੋਂ, ਉਹ ਮਿਲਿਆ ਨਹੀਂ ਮੁੜ ਕੇ ਮੈਨੂੰ।
कितनी देर में आ जाएगा अंकल? कितनी देर में आ जाएगा? कितनी देर में आ जाएगा?
बस आने वाला है।
आने वाला है, भूख लगी है हमें।
हाँ, अभी बात हुआ था, बोला हम आ रहे हैं चाबी लेके।
ठीक है ठीक, चल पड़ा चार्जिंग।
इसके बाद देखा जाएगा,
लग गया।
इसके बाद देखा जाएगा।
ਆਪਾਂ ਨਾ ਆਪਣੀ ਗੱਡੀ ਦੀ ਯਾਰ ਆਹ ਚੀਜ਼ ਚੇਂਜ ਕਰਾਣੀ ਅੰਕਲ। ਅੰਕਲ ਕਿਆ ਪਿੱਛੇ ਵਾਲੀ ਚੀਜ਼ ਚੇਂਜ ਕਰਾਣੀ ਆ, ਉਹਦੇ ਕੁਝ ਹੋਰ ਬਣਵਾਈਏ ਹੁਣ। ਆਹ ਸੀਨਰੀਆਂ ਜਿਹੀਆਂ ਹਟਵਾ ਕੇ ਨਾ ਕੁਝ ਹੋਰ ਲਵਾਈਏ ਗੱਡੀ 'ਚ ਯਾਰ, ਕੋਈ ਮੋਡੀਫਿਕੇਸ਼ਨ ਜੀ ਕਰਾਈਏ ਹੁਣ ਗੱਡੀ 'ਚ ਆਪਾਂ, ਲੁੱਕ ਜੀ ਚੇਂਜ ਕਰੀਏ ਗੱਡੀ ਦੀ, ਹਨਾ ਅੰਕਲ? आज नहीं कुछ ज्ञान दोगे? आज नहीं कुछ ज्ञान दोगे?
आज क्या कहें,
हाँ, क्या कहता हो?
काम थोड़ा थोड़ा मंदा चल रहा है।
मंदा चल रहा है काम का।
आ गया,
आ गया जीप लेकर।
इसके बाद तो फिर
अभी और गाड़ी उतारनी है कोई?
हाँ जी,
कौन सी? वो गोल्डी और के वाली, ਪੰਜਾਬ ਆਇਰਨ ਵਾਲੀ।
हाँ।
ਸੱਚਦੇਵ ਦੀ ਦੁਕਾਨ ਤੇ ਕਰਾ ਕੇ ਪਹੁੰਚ ਆਪਾਂ ਚੱਲੇ ਦੁਬਾਰਾ ਗੱਡੀ ਕੋਲ ਨੂੰ। ਰਿਸੀਵਿੰਗ ਆਪਾਂ ਨੂੰ ਮਿਲ ਗਈ, ਬੁਰੇ ਥੋੜੇ ਜਿਹੇ ਰਹਿ ਗਏ ਬਸ, ਉਤਾਰ ਕੇ ਫਿਰ ਆਪਾਂ ਘਰ ਵੱਲ ਨੂੰ ਹੋ ਜਾਣਾ ਰਵਾਨਾ। ਨਾਲੇ ਕੁਲਚੇ ਵਾਲਾ ਮੁੰਡਾ ਦੇਖ ਕੇ ਜਾਣਾ ਯਾਰ, ਜੇ ਅੱਜ ਵੀ ਖੜਾ ਹੋਇਆ ਨਾ ਮਾਛੀਵਾੜਾ ਸਾਹਿਬ, ਉਹ ਕੁਲਚੇ ਖਾ ਕੇ ਜਾਣੇ ਉਹਦੇ ਕੋਲ। ਕੱਲ ਵੀ ਖਾਏ ਤੇ ਅਸੀਂ, ਉਹ ਕਿਆ ਬੱਸੀ ਵਾਲਾ ਨਹੀਂ, ਬੱਸੀ ਪਠਾਣੇ ਪੱਪੂ ਕੁਲਚਾ ਕਿੰਗ, ਠੀਕ ਤਾਂ ਯਾਰ ਸਵਾਦ, ਐਂ ਵੀ ਨਹੀਂ ਬਹੁਤਾ, ਉਹ ਵੀ ਨਹੀਂ ਬਹੁਤਾ ਸਹੀ, ਮਤਲਬ ਠੀਕ ਸੀਗਾ ਮਨ ਤਾਂ ਜੋ, ਕਿਉਂਕਿ ਹਰੇਕ ਦਾ ਆਪਣਾ ਆਪਣਾ ਟੇਸਟ ਹੁੰਦਾ, ਮੈਨੂੰ ਸਹੀ ਲੱਗਿਆ। ਬਾਕੀ ਚੱਲੇ ਜੀ ਹੁਣ ਗੱਡੀ ਕੋਲ ਨੂੰ ਤੇ ਫਿਰ ਚੱਲਾਂਗੇ ਆਪਾਂ ਘਰ ਨੂੰ। ਜੇ ਲੇਬਰ ਨੂੰ ਦਿੱਤਾ ਆਪਾਂ ਤਾਰ ਤੇ ਆਪਾਂ ਹੋ ਗਏ ਫਰੀ ਜੀ, ਠੀਕ ਹੈ ਜੀ। ਤੇ ਹੁਣ ਜੇ ਕੁਲਚਿਆਂ ਵਾਲਾ ਹੋਇਆ ਨਾ, ਆਪਾਂ ਤੁਹਾਨੂੰ ਛਕਾਣੇ ਆ ਕੁਲਚੇ ਜੀ। ਅੱਜ ਫੇਰ ਨਹੀਂ ਹੈ ਜੀ ਕੁਲਚਿਆਂ ਵਾਲਾ ਬਾਈ, ਨਹੀਂ ਤੁਹਾਨੂੰ ਕੁਲਚੇ ਜ਼ਰੂਰ ਛਕਾਉਂਦੇ ਜੀ, ਕੋਈ ਗੱਲ ਨਹੀਂ, ਫੇਰ ਕਿਸੇ ਦਿਨ ਸਹੀ।
ਪਾਗਲੇ ਹੋਏ ਫਿਰਦੇ। ਤੇ ਗੱਡੀ ਨਾ ਖੜ ਖੜ ਦੀ ਇਹਦੀ ਆਵਾਜ਼ ਹੀ ਕਰਦੀ ਹੁੰਦੀ। ਸੋ ਉਤਰੇ ਆ ਦੇਖਣ ਵਾਸਤੇ ਵੀ ਕਿਆ ਆਵਾਜ਼ ਨਹੀਂ, ਕੋਈ ਦਿੱਕਤ ਕਈ ਵਾਰੀ ਹੈ ਤਾਂ ਕੋਈ ਦੇਖੀਏ ਥੱਲੇ ਉਤਰ ਕੇ। ਠੀਕ ਹੈ ਉਰੇ ਤਾਂ ਸਾਰਾ ਕੁਝ। ਹੋਰ ਰੇਸ ਹੀ ਬਹੁਤ ਹੋਈ ਵੀ ਸਹੀ ਹੈ। ਅਸੀਂ ਛੱਡੀਏ ਵਿੱਚ। ਇਹ ਜੀ ਵੈਸੇ ਹੀ ਆਵਾਜ਼ ਜੀ ਆ ਰਹੀ ਸੀ ਕੋਈ ਗੱਡੀ ਚੋਂ, ਐਂ ਲੱਗ ਰਿਹਾ ਤਾ ਜਿੱਦਾਂ ਪਤਾ ਨਹੀਂ ਕੁਝ ਹੋਏ ਗਿਆ ਹੁੰਦਾ ਏਦਾਂ। ਤਾਂ ਕਰਕੇ ਮੈਂ ਗੱਡੀ ਰੋਕ ਕੇ ਚੈੱਕ ਕਰਿਆ ਵੀ ਇੱਕ ਵਾਰੀ ਦੇਖ ਕੇ ਉਤਰ ਕੇ ਦੇਖਾਂ ਤਾਂ ਸਹੀ ਵੀ ਕੁਝ ਹੋਇਆ ਤਾਂ ਨਹੀਂ। ਸਹੀ ਹੈ ਜੀ ਗੱਡੀ ਤਾਂ। ਸੋ ਚੱਲੀਏ ਆਪਾਂ। ਠੀਕ ਹੈ ਜੀ। ਫਿਰ ਅੱਜ ਕਹੇ ਜਿਹਾ ਫੀਲ ਹੋ ਰਿਹਾ?
ਵਧੀਆ।
ਵਧੀਆ। ਛੇਤੀ ਖਿੜੂ ਖਿੜੂ ਕਰਦਾ, ਕੰਮ ਕਰਨ ਨੂੰ ਦਿਲ ਕਰਦਾ ਆਪਣੇ ਆਪ ਹੈ। ਹੈ ਤੇ ਗਾਣਾ ਤਾਂ ਸੁਣਾ ਦੇ। ਹੈ ਪਤਾ ਨਹੀਂ ਕਿਹਨੂੰ ਕਿਹਨੂੰ ਭੈਣ ਚੋ ਮੈਸੇਜ ਕਰੀ ਜਾਊਂਗਾ ਸਾਰੀ ਦਿਹਾੜੀ।
ਹਜੇ ਚਾਹ ਪੀਣੀ ਆ।
ਲੈ ਰਾਜੇਸ਼ ਕੁਮਾਰ ਕੁਮਾਰ ਆ ਸਾਰੀ ਦਿਹਾੜੀ ਲੱਗਿਆ ਕਰ।
ਜਿਹੜੇ ਵੱਖ ਭਾਦੀ
ਹੁਣ ਕਿੱਥੇ ਦੀ ਕਟਾਈ ਗੱਡੀ?
ਨੰਬਰ ਦੀ। ਬਾਬਾ ਦਾ ਬਾਬਾ ਆ ਕੇ ਕਹਿੰਦਾ
ਆ ਗੱਡੀ ਚੈੱਕ ਕਰਨ ਵਾਲੇ। ਲੋ ਜੀ
08 33।
5892। ਓਕੇ ਜੀ।
ਮੈਂ ਭਾਈ ਆਪਣਾ ਲਿਓ।
ਇਹਦਾ ਕੋਈ ਰੂਟ ਨਹੀਂ ਹੈਗਾ। ਭੈਣ ਚੋ ਗੱਡੀ ਵੀ ਡੇਲੀ ਉਹ ਖਾਲੀ ਹੁੰਦੀ ਹੈ ਇਹਦੀ ਫਿਰ।
ਦੋਸਤੋ, ਸੋ ਗੱਡੀ ਖਾਲੀ ਕਰਕੇ ਆ ਕੇ ਆਪਾਂ ਗੱਡੀ ਦੁਬਾਰਾ ਲਈ ਭਰ। ਹੁਣ ਗਿਆ ਸੀ ਅੰਦਰ ਭਰਨ ਵਾਸਤੇ ਤੇ ਆ ਕਰਤੀ ਖੜੀ ਆਪਾਂ ਗੱਡੀ ਕਲਟੀਨ ਦੇ ਬਿਲਕੁਲ ਸਾਹਮਣੇ। ਕਲਟੀਨ ਦੇ ਸਾਹਮਣੇ ਖੜੀ ਕਰਨ ਦੀ ਵਜ੍ਹਾ ਉਰੇ ਬੰਦਾ ਰਹਿੰਦਾ, ਉਹ ਨਿਗਰਾਨੀ ਰੱਖਦਾ ਗੱਡੀ ਪਰ। ਨਹੀਂ ਗੱਡੀਆਂ ਦੇਖੋ ਬਹੁਤ ਖੜਦੀਆਂ ਉਰੇ, ਲਾਈਨ ਸਿਰ ਖੜੀਆਂ ਰਹਿੰਦੀਆਂ। ਹੋਰ ਵੀ ਬਹੁਤ ਗੱਡੀਆਂ ਖੜਦੀਆਂ। ਇੱਦਾਂ ਆਏ ਆ ਵੀ ਚਲੋ ਆਪਣਾ ਬੰਦਾ ਆਉਂਦਾ ਕਲਟੀਨ ਤੇ ਉੱਠ ਕੇ ਦੇਖੀ ਜਾਂਦਾ ਵੀ ਗੱਡੀ ਖੜੀ ਆ ਕਿਵੇਂ ਆ ਨਹੀਂ ਆ। ਹੁਣ ਆਪਾਂ ਜਾਵਾਂਗੇ ਸਵੇਰੇ ਫੇਰ ਦੁਬਾਰਾ ਉਹੀ ਮੁੱਲਾਂਪੁਰ ਗਰੀਬਦਾਸ। ਚਲੋ ਜੀ, ਮਿਲਦੇ ਹਾਂ ਆਪਾਂ ਤੁਹਾਨੂੰ ਹੁਣ ਸਵੇਰੇ ਜੀ। ਉਦੋਂ ਤੇ ਜੀ ਧੰਨਵਾਦ ਜੀ। ਜੇ ਤੁਹਾਨੂੰ ਮੇਰੇ ਬਲੌਗ ਵਧੀਆ ਲੱਗਦੇ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਬੈਲ ਆਈਕਨ ਦੱਬਣਾ ਨਾ ਭੁੱਲਿਓ ਤੇ ਇੰਸਟਾਗ੍ਰਾਮ ਤੇ ਵੀ ਜਰੂਰ ਫੋਲੋ ਕਰ ਲਿਓ ਜੀ ਮੈਨੂੰ। ਓਕੇ ਜੀ।